ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਚੈਲੰਜ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਵੱਲੋਂ। ਤੇਰੀਆਂ ਚੀਕਾਂ ਕਢਵਾ ਦਿਆਂਗਾ, ਮੁੱਛਾਂ ਨੂੰ ਤਾਅ ਦਿੱਤੇ ਗਏ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ ਅਤੇ ਦੱਸਿਆ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਰਾਹ ਨਹੀਂ ਲੱਭਣਾ। ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ, ਇਹ ਕਿਹੜੇ ਬਾਗ ਦੀ ਮੂਲੀ ਹੈ, ਇਹ ਚਾਹੇ ਚਲਾ ਜਾਵੇ ਕੈਨੇਡਾ, ਇਹ ਚਾਹੇ ਚਲਾ ਜਾਵੇ ਇੰਗਲੈਂਡ, ਇਹਨੂੰ ਧੂਹ ਕੇ ਖਿੱਚ ਕੇ ਪੰਜਾਬ ਲਿਆਵਾਂਗੇ ਅਤੇ ਹਿਸਾਬ ਲਿਆ ਜਾਵੇਗਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਪੰਜਾਬ ਮੁੱਖ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵੱਡਾ ਧਮਾਕਾ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤਾਂ ਬੜੀ ਦੂਰ ਨੇ, ਪਹਿਲਾਂ ਹੀ ਇਹਨਾਂ ਨੂੰ ਕੋਈ ਨਾ ਕੋਈ ਟ੍ਰੇਲਰ ਵਿਖਾ ਦਿੱਤਾ ਜਾਵੇ। ਅਜਿਹਾ ਟ੍ਰੇਲਰ ਦਿਖਾਇਆ ਗਿਆ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ, Bhagwant Mann ਨੇ Bikram Majithia ਨੂੰ ਕਿ Bikram Majithia ਅਤੇ Bikram Majithia ਦੇ ਪਰਿਵਾਰ ਨੂੰ ਭਾਜੜਾਂ ਪੈ ਗਈਆਂ। ਮੈਦਾਨ ਦੇ ਵਿੱਚ Bikram Majithia ਹੁਣ ਇਕੱਲੇ ਨੇ, ਨਾ ਤਾਂ ਸੁਖਬੀਰ ਸਿੰਘ ਬਾਦਲ ਸਪੋਰਟ ਕਰ ਰਹੇ ਨੇ, ਨਾ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਪਲਟਵਾਰ ਕਰ ਰਹੇ ਨੇ ਕਿ Bikram Majithia ਨਿਰਦੋਸ਼ ਹੈ, Bikram Majithia ਬੇਕਸੂਰ ਹੈ। ਜਿਹੜੀਆਂ ਰਿਪੋਰਟਾਂ, ਜਿਹੜੀਆਂ ਦਲੀਲਾਂ ਅਤੇ ਅਪੀਲਾਂ Bikram Majithia ਵੱਲੋਂ ਪੇਸ਼ ਕੀਤੀਆਂ ਗਈਆਂ, ਜਿਹੜੀਆਂ ਦਾਅਵੇਦਾਰੀਆਂ ਠੋਕੀਆਂ ਗਈਆਂ Bikram Majithia ਵੱਲੋਂ ਪਟੀਸ਼ਨ ਦੇ ਵਿੱਚ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਧੱਕਾ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ, ਲੇਕਿਨ ਮੋਹਾਲੀ ਦੀ ਸਥਾਨਕ ਨੇ ਉਹਨਾਂ ਦਲੀਲਾਂ ਅਤੇ ਅਪੀਲਾਂ ਨੂੰ ਸੁਣਨ ਦੇ ਬਾਵਜੂਦ ਵੱਡਾ ਝਟਕਾ ਦਿੱਤਾ। ਪਟੀਸ਼ਨ ਸੁਣਵਾਈ ਜ਼ਮਾਨਤ ਜਿਹੜੀ ਹੈ ਰੱਦ ਕਰ ਦਿੱਤੀ ਗਈ। ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਪੰਜਾਬ ਦੇ ਮੁੱਖ ਮੰਤਰੀ Bhagwant Mann ਹਰ ਸਟੇਜ ਤੇ ਕਹਿੰਦੇ ਨੇ, ਜਦੋਂ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹ ਕਦੇ ਵੀ ਨਹੀਂ ਭੁੱਲਦੇ ਕਿ Bikram Majithia ਨੂੰ ਨਾ ਘਸੀਟਿਆ ਜਾਵੇ, ਨਾ ਰਗੜੇ ਲਾਏ ਜਾਣ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਰਗੜਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲਾ ਰਗੜਾ ਲੱਗਿਆ ਹੈ Bikram Majithia ਨੂੰ। ਸੁਖਪਾਲ ਸਿੰਘ ਖਹਿਰਾ ਅਤੇ ਉਸ ਦੇ ਸੁਪੁੱਤਰ ਅੰਡਰਗਰਾਉਂਡ ਹੋ ਗਏ ਨੇ। ਧਰਮਸੋਤ ਸਾਧੂ ਨੂੰ ਲੈ ਕੇ ਵੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ, ਕੈਬਨਿਟ ਮੀਟਿੰਗ ਕਰਕੇ ਮਨਜ਼ੂਰੀ ਮਿਲ ਗਈ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਉਹਨਾਂ ਨੂੰ ਨਹੀਂ ਬਖਸ਼ਣਗੇ, ਉਹਨਾਂ ਉੱਤੇ ਕੋਈ ਰਹਿਮ ਨਹੀਂ, ਉਹਨਾਂ ਉੱਤੇ ਕੋਈ ਤਰਸ ਨਹੀਂ। ਜਿਹੜੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ, ਸੱਤਾ ਦਾ ਆਨੰਦ ਵੀ ਮਾਣਿਆ ਅਤੇ ਪੰਜਾਬ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕੱਢ ਕੇ ਆਪਣੀਆਂ ਜੇਬਾਂ ਭਰੀਆਂ, ਬੰਗਲੇ ਬਣਾਏ ਅਤੇ ਆਮਦਨ ਨਾਲੋਂ ਵੱਧ ਜਾਇਦਾਦਾਂ ਬਣਾਈਆਂ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਨਿਗਾਹ ਹਾਲੇ ਵੀ ਬਣੀ ਹੋਈ ਹੈ Bikram Majithia ਤੇ। Bikram Majithia ਦੇ ਕੁੱਲ ਮਿਲਾ ਕੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ।
ਵਿਜੀਲੈਂਸ ਲਗਾਤਾਰ ਫਿਰ ਦੁਬਾਰਾ ਅੱਖ ਰੱਖ ਰਹੀ ਹੈ Bikram Majithia ਤੇ। Bikram Majithia ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਕੌਣ ਮਿਲਣ ਆਉਂਦਾ ਹੈ, ਕਿਹੜਾ ਵਕੀਲ ਜਾਂਦਾ ਹੈ, ਕਿਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਬੈਂਗਲੌਰ ਤੋਂ ਵਕੀਲ Bikram Majithia ਲਈ ਕੀਤਾ ਗਿਆ, ਲੇਕਿਨ Bikram Majithia ਦਾ ਕੇਸ ਪੜ੍ਹ ਕੇ ਉਹ ਆਪਣੇ ਹੱਥ ਖੜੇ ਕਰ ਗਿਆ ਕਿ ਬੇਇੱਜ਼ਤੀ ਹੋਣੀ ਹੈ, ਮੂੰਹ ਕਾਲਾ ਕਰਾਉਣਾ ਹੈ Bikram Majithia ਦੇ ਕੇਸ ਵਿੱਚ ਤੇ ਕਰਵਾ ਲਓ, ਔਰ ਪਾਣ ਕੱਢਣ ਨੂੰ ਕੁਛ ਨਹੀਂ, ਕਿਉਂਕਿ ਜਿਸ ਤਰ੍ਹਾਂ ਦੇ ਇਲਜ਼ਾਮ, ਜਿਸ ਤਰ੍ਹਾਂ ਦੀ ਰਿਪੋਰਟ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਪੇਸ਼ ਕੀਤੀ ਗਈ Bikram Majithia ਨੂੰ ਲੈ ਕੇ, ਉਸ ਨੂੰ ਲੈ ਕੇ Bikram Majithia ਪੂਰੀ ਤਰ੍ਹਾਂ ਕਸੂਤੇ ਫਸ ਗਏ ਨੇ। Bikram Majithia ਨੂੰ ਐਟਲੀਸਟ ਲੱਖਾਂ ਰੁਪਏ ਜੁਰਮਾਨਾ ਅਤੇ ਵੀਹ ਸਾਲ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਮਾਮਲਾ ਹੈ ਸੱਤ ਸੌ ਕਰੋੜ ਰੁਪਏ ਦਾ। ਸੱਤ ਸੌ ਕਰੋੜ ਰੁਪਏ ਕਿਵੇਂ ਇਕੱਠਾ ਕੀਤਾ ਗਿਆ, ਕਿੱਥੋਂ ਆਇਆ, ਕਿਵੇਂ ਬਣਾਇਆ, ਕੀ ਵੇਚਿਆ ਗਿਆ, ਕੀ ਖਰੀਦਿਆ ਗਿਆ, ਉਸ ਦੇ ਹਵਾਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਦੇਣੇ ਪੈਣਗੇ Bikram Majithia ਦੇ ਵਕੀਲਾਂ ਵੱਲੋਂ। ਜੇਕਰ ਨਾ ਦਿੱਤੇ ਗਏ ਤੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ ਸੀਨੀਅਰ ਆਗੂ, ਬੇਬਾਕ ਆਗੂ Bikram Majithia ਦਾ ਲਗਭਗ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਆਉਣਾ ਮੁਸ਼ਕਲ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ Bikram Majithia ਜੇਲ੍ਹ ਦੇ ਵਿੱਚ ਵੇਖਣਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਅਕਾਲੀ ਆਗੂਆਂ ਨੂੰ ਆਗੂ ਤੇ ਆਗੂਆਂ ਤੇ ਡੰਡਾ ਚਾੜਨਗੇ, ਉਹਨਾਂ ਦੇ ਵੀ ਕਈ ਖੁਲਾਸੇ ਹੋਣਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਵਾਰ-ਵਾਰ ਕਹਿ ਰਹੇ ਨੇ ਕਿ ਰੰਗ ਬਰੰਗੀਆਂ ਚਿੱਠੀਆਂ, ਰੰਗ ਬਰੰਗੀਆਂ ਮੱਛੀਆਂ, ਵੱਡੇ ਮਗਰਮੱਛ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਰਡਾਰ ਤੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਵੇਗਾ। ਲਗਭਗ ਵੀਹ ਸਾਲ ਦੀ ਸਜ਼ਾ ਦੱਸੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਮੋਹਾਲੀ ਦੀ ਸਥਾਨਕ ਅਦਾਲਤ ਵੱਲੋਂ ਤੇ ਚਾਹੇ ਪੰਜਾਬ ਦੀ ਹਰਿਆਣਾ ਦੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਹੋਵੇ, ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ Bhagwant Mann, ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀ ਫਿਰ ਤੋਂ ਦੁਬਾਰਾ ਤਹਿਕੀਕਾਤ ਕਰ ਰਹੇ ਨੇ, ਟ੍ਰਾਇਲ ਵੀ ਹੋਵੇਗਾ, ਰਿਮਾਂਡ ਵੀ ਹੋਵੇਗਾ ਅਤੇ ਇਨਵੈਸਟੀਗੇਸ਼ਨ ਵੀ ਹੋਵੇਗੀ। ਧੰਨਵਾਦ।